ਤੇ ਕਵੀ ਬਾਲਮ ਦਾ ਬੜਾ ਪਿਆਰਾ ਬਚਨ, ਇਹਨੂੰ ਦ੍ਰਿਸ਼ਟਕੂਟ ਅਲੰਕਾਰ ਕਹਿੰਦੇ ਨੇ ਜੀ। ਦ੍ਰਿਸ਼ਟਕੂਟ ਅਲੰਕਾਰ, ਜਿਵੇਂ ਅੰਗਰੇਜ਼ੀ ਦੇ ਵਿੱਚ ਕਹਿ ਦਿੰਦੇ ਅੱਜ ਕੱਲ੍ਹ ਕੋਡਡ, ਕਿ ਕੋਡਡ ਕੋਈ ਚੀਜ਼ ਹੋਵੇ ਉਹਨੂੰ ਡੀਕੋਡ ਕਰਨਾ ਪੈਂਦਾ। ਤੇ ਉਹਨੇ ਕੁਝ ਅੱਖਰਾਂ ਦੀ ਜੜਤ ਐਸੀ ਬਣਾਈ ਕਿ ਉਹਦੇ ਆਪਾਂ ਨੂੰ ਕੱਲੇ ਕੱਲੇ ਅੱਖਰ ਦੇ ਅਰਥ ਖੋਲਣੇ ਪੈਣਗੇ, ਫੇਰ ਪਤਾ ਲੱਗਦਾ। ਉਹ ਕਹਿੰਦਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਬਤ, ਉਹ ਕਹਿੰਦਾ ਕਤ ਕਾ ਪੂਤ ਸਲ ਕਾ ਪਿਤਾ ਬਨ ਕਾ ਭਾਈ ਸਭੈ ਜਗ ਗਾਇਓ। ਅੱਖਰ ਨੇ ਕਤ, ਕੱਕਾ ਤੇ ਤੱਤਾ, ਤੇ ਕੱਕੇ ਤੋਂ ਬਾਬਾ ਕਲਿਆਣ ਚੰਦ ਜੀ, ਤੱਤੇ ਤੋਂ ਮਾਤਾ ਤ੍ਰਿਪਤਾ ਜੀ। ਉਹ ਕਹਿੰਦਾ ਕਿਸੇ ਨੇ ਗੁਰੂ ਨਾਨਕ ਨੂੰ ਇੰਨਾ ਹੀ ਜਾਣਿਆ ਕਤ ਕਾ ਪੂਤ ਕਿ ਬਾਬਾ ਕਲਿਆਣ ਚੰਦ ਜੀ ਤੇ ਮਾਤਾ ਤ੍ਰਿਪਤਾ ਜੀ ਦਾ ਪੁੱਤਰ ਹੈ। ਹੁਣ ਪਿਤਾ ਜੀ ਵੀ ਤਾਂ ਇਹੀ ਸਮਝਦੇ ਰਹੇ ਨਾ ਸਦਾ। ਆਪਾਂ ਬਾਲ ਲੀਲਾ ਸਾਰੀ ਪੜ੍ਹਦੇ ਆਂ ਤੇ ਪਿਤਾ ਜੀ ਕਦੇ ਮੱਝਾਂ ਚਾਰਨ ਘੱਲਦੇ ਨੇ, ਕਦੇ ਸੱਚੇ ਸੌਦੇ ਨੂੰ ਘੱਲਦੇ ਨੇ। ਤੇ ਇੱਕ ਉਹ ਵੀ ਸਾਖੀ ਆਉਂਦੀ ਹੈ ਕਿ ਜਦੋਂ ਸੁਲਤਾਨਪੁਰ ਲੋਧੀ ਆਏ, ਉੱਥੇ ਪਤਾ ਲੱਗਾ ਕਾਰੋਬਾਰ ਚੰਗਾ ਚੱਲ ਪਿਆ, ਮੋਦੀ ਖਾਨਾ ਬਹੁਤ ਚੰਗੀ ਤਰ੍ਹਾਂ ਸੰਭਾਲਦੇ ਨੇ ਤੇ ਮਾਇਆ ਬੜੀ ਆਉਂਦੀ ਹੈ। ਪਰ ਜਦੋਂ ਬੇਬੇ ਨਾਨਕੀ ਜੀ ਨੂੰ ਪੁੱਛਿਆ ਤੇ ਪਤਾ ਲੱਗਾ ਕਿ ਮੇਰਾ ਪੁੱਤਰ ਆਪਣੀ ਜੇਬ ਵਿੱਚ ਤਾਂ ਕੋਈ ਮਾਇਆ ਨਹੀਂ ਪਾਉਂਦਾ, ਕੋਈ ਦਮੜੀ ਨਹੀਂ ਪਾਉਂਦਾ, ਜੋ ਕੁਝ ਵੀ ਖੱਟਦਾ ਕਮਾਉਂਦਾ ਹੈ ਸਾਰਾ ਕੁਝ ਲੋੜਵੰਦਾਂ ਗਰੀਬਾਂ ਗੁਰਬਿਆਂ ਤੇ ਖਰਚ ਦਿੰਦਾ। ਕਹਿੰਦੇ ਨੇ ਭਾਈ ਬਾਲਾ ਸੇਵਾਦਾਰ ਸਤਿਗੁਰਾਂ ਦੇ ਨਾਲ ਹੈ। ਤੇ ਬਾਬਾ ਕਲਿਆਣ ਚੰਦ ਜੀ ਪਿਤਾ ਜੀ ਕੋਲ ਬੁਲਾ ਕੇ ਕਹਿੰਦੇ ਨੇ, ਬਾਲਿਆ ਜੇ ਮੈਂ ਤੈਨੂੰ ਇੱਕ ਕੰਮ ਕਵਾਂ ਤੇ ਕਰੇਂਗਾ? ਆਖਣ ਲੱਗੇ, ਹਾਂ ਪਿਤਾ ਜੀ, ਤੁਸੀਂ ਗੁਰੂ ਨਾਨਕ ਦੇ ਪਿਤਾ ਹੋ, ਮੇਰੇ ਮਾਲਕ ਦੇ ਪਿਤਾ ਹੋ, ਤੁਹਾਡਾ ਦੱਸਿਆ ਕੰਮ ਮੈਂ ਜ਼ਰੂਰ ਕਰਾਂਗਾ। ਆਖਣ ਲੱਗੇ, ਇੱਕ ਕੰਮ ਕਰਿਆ ਕਰ, ਜਦੋਂ ਤਕਾਲਾਂ ਜੀਆਂ ਪੈਂਦੀਆਂ ਨੇ ਤੇ ਚਾਰ ਕੁ ਪੈਸੇ ਗੱਲੇ ਵਿੱਚ ਜਮ੍ਹਾਂ ਹੋ ਜਾਂਦੇ ਨੇ, ਇਦਾਂ ਕਰਿਆ ਕਰ, ਇੱਕ ਮੁੱਠ ਰੁਪਈਆਂ ਦੀ ਭਰ ਕੇ ਲੈ ਕੇ ਤੇ ਬੇਬੇ ਨਾਨਕੀ ਜੀ ਦੇ ਕੋਲ ਜਮ੍ਹਾਂ ਕਰਾ ਦਿਆ। ਨਾਨਕ ਨੇ ਤੇ ਮਾਇਆ ਨਹੀਂ ਜੋੜਨੀ, ਤੂੰ ਇੱਕ ਕੰਮ ਕਰਿਆ ਕਰ, ਇੱਕ ਮੁੱਠ ਭਰ ਕੇ ਲੈ ਆ, ਜਮ੍ਹਾਂ ਕਰਾ ਦਿਆ ਕਰ। ਇਹ ਸ੍ਰੀ ਨਾਨਕ ਪ੍ਰਕਾਸ਼ ਦੇ ਵਿੱਚ ਕਥਾ ਆਉਂਦੀ ਹੈ। ਤੇ ਭਾਈ ਬਾਲਾ ਜੀ ਇੱਕਦਮ ਕੰਬ ਗਏ, ਹੱਥ ਜੋੜ ਕੇ ਕਹਿੰਦੇ ਨੇ, ਇੱਕ ਤਾਂ ਚੋਰੀ ਤੇ ਉਹ ਵੀ ਗੁਰੂ ਨਾਨਕ ਦੇ ਘਰੋਂ, ਇਹ ਕਾਰਜ ਮੇਰੇ ਕੋਲੋਂ ਨਹੀਂ ਹੋਣਾ। ਤੇ ਪਿਤਾ ਜੀ ਬੜੇ ਕ੍ਰੋਧ ਵਿੱਚ, ਰੋਹ ਵਿੱਚ ਆ ਕੇ ਕਹਿੰਦੇ ਨੇ ਕਿ ਜਿਹੋ ਜਿਹਾ ਨਾਨਕ ਤੇ ਉਹੋ ਜਿਹਾ ਨਾਨਕ ਦੇ ਚੇਲੇ। ਹੁਣ ਪਿਤਾ ਜੀ ਕਿਹੜੀ ਦ੍ਰਿਸ਼ਟੀ ਨਾਲ ਤੱਕਦੇ ਪਏ ਨੇ ਕਿ ਮੇਰਾ ਪੁੱਤਰ ਹੈ। ਉਹਨਾਂ ਨੂੰ ਇਹ ਨਹੀਂ ਪਤਾ ਕਿ ਇੱਕ ਦਿਨ ਸਿੱਧਾਂ ਦੇ ਮੂੰਹੋਂ ਇਹ ਬਚਨ ਨਿਕਲਣਾ ਹੈ, ਸਿੱਧ ਬੋਲਣ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ।
ਉਧਰ ਪਿਤਾ ਜੀ, ਇਹ ਪਿਤਾ ਜੀ ਦੀ ਥਾਂ ਤੇ ਹੁੰਦੇ ਨੇ ਸੱਸ ਸਹੁਰਾ, ਮਾਤਾ ਜੀ, ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਤੇ ਮਾਤਾ ਜੀ, ਬਾਬਾ ਮੂਲ ਚੰਦ ਤੇ ਮਾਈ ਚੰਦੋ ਰਾਣੀ। ਉਹ ਸੁਲਤਾਨਪੁਰ ਆਏ ਆਪਣੀ ਧੀ ਨੂੰ ਮਿਲਣ ਪਹਿਲੀ ਵਾਰ, ਤੇ ਜਦੋਂ ਉਹਨਾਂ ਨੇ ਸਾਰੀ ਗੱਲ ਜਿਹੜੀ ਹੈ ਉਹ ਜਾਣੀ, ਬੇਬੇ ਨਾਨਕੀ ਜੀ ਨੂੰ ਜਾ ਕੇ ਉਲਾਮਾ ਦਿੱਤਾ। ਇਹ ਬੜੀ ਮਸ਼ਹੂਰ ਕਥਾ ਹੈ। ਉਲਾਮਾ ਦਿੱਤਾ ਤੇ ਆਖਿਆ, ਨਾਨਕੀ ਤੂੰ ਮੇਰੀ ਧੀ ਡੋਬ ਦਿੱਤੀ। ਬੇਬੇ ਨਾਨਕੀ ਜੀ ਨੇ ਆਖਿਆ, ਮਾਸੀ ਨਾ ਮੇਰਾ ਵੀਰ ਕੋਈ ਨਸ਼ਾ ਕਰੇ, ਨਾ ਮਾੜੀ ਸੰਗਤ ਵਿੱਚ ਬੈਠੇ, ਨਾ ਮੇਰਾ ਵੀਰ ਤੇਰੀ ਧੀ ਨੂੰ ਕੋਈ ਮਾੜੇ ਬਚਨ ਬੋਲੇ, ਨਾ ਹੱਥ ਚੁੱਕੇ, ਕਿਹੜੀ ਕਮੀ ਰਹਿ ਗਈ, ਕਿਉਂ ਮੇਰੇ ਵੀਰ ਦੇ ਉੱਤੇ ਇਹ ਅੰਛ ਲਾਉਣੀ ਹੈ? ਆਖਣ ਲੱਗੀ, ਵੀਰ ਤੇਰਾ ਕੁਝ ਸਾਂਭਦਾ ਨਹੀਂ, ਜੋੜਦਾ ਨਹੀਂ, ਕੱਲ ਨੂੰ ਇਹਨਾਂ ਦੇ ਘਰ ਬੱਚੇ ਹੋਣਗੇ, ਦੋਹਤੇ ਦੋਹਤੀਆਂ ਸਾਡੇ, ਉਹ ਕਿਹਦੀ ਕਮਾਈ ਖਾਣਗੇ, ਕਿਹਦੀ ਕਮਾਈ ਹੰਢਾਉਣਗੇ? ਉਸ ਵੇਲੇ ਇਹ ਇਤਿਹਾਸਕ ਬਚਨ ਕਿਹਾ ਸੀ ਬੇਬੇ ਨਾਨਕੀ ਜੀ ਨੇ। ਆਖਣ ਲੱਗੇ, ਮਾਸੀ ਇਹ ਨਾ ਕਹੋ, ਮੇਰੇ ਵੀਰ ਦੀ ਕਮਾਈ ਤਾਂ ਏਡੀ ਵੱਡੀ ਹੈ, ਰਹਿੰਦੀ ਦੁਨੀਆ ਤੱਕ ਕੁੱਲ ਸੰਸਾਰ ਦਾ ਮਖਲੂਕਾਤ ਮੇਰੇ ਵੀਰ ਦੀ ਕਮਾਈ ਨੂੰ ਖਾਂਦਾ, ਹੰਢਾਉਂਦਾ, ਭੋਗਦਾ, ਮੁੱਕਦਾ ਮੁੱਕ ਜਾਵੇਗਾ, ਪਰ ਮੇਰੇ ਵੀਰ ਦੀ ਕਮਾਈ ਵਿੱਚ ਕਦੇ ਵੀ ਘਾਟਾ ਨਹੀਂ ਪਵੇਗਾ। ਇਹ ਬਚਨ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਫਿਰ ਆਪਾਂ ਪੜ੍ਹੇ। ਜਦੋਂ ਸਿੱਧਾਂ ਦੇ ਨਾਲ ਵਾਰਤਾਲਾਪ ਹੋਈ ਤਾਂ ਸਿੱਧਾਂ ਨੇ ਆਖਿਆ ਸੀ, ਸਿੱਧ ਬੋਲਣ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਪਰ ਉਹ ਦ੍ਰਿਸ਼ਟੀ ਕੁਝ ਹੋਰ ਹੈ। ਕਤ ਕਾ ਪੂਤ, ਉਹ ਪੁੱਤਰ ਦੀ ਦ੍ਰਿਸ਼ਟੀ ਨਾਲ ਵੇਖਦੇ ਨੇ ਤੇ ਅੱਗੇ ਕਹਿੰਦੇ ਨੇ ਸੱਲ ਕਾ ਪਿਤਾ, ਬਾਬਾ ਲਖਮੀ ਦਾਸ ਜੀ ਤੇ ਬਾਬਾ ਸ੍ਰੀ ਚੰਦ ਜੀ, ਸੱਸੇ ਤੋਂ ਸ੍ਰੀ ਚੰਦ ਤੇ ਲੱਲੇ ਤੋਂ ਲਖਮੀ ਦਾਸ। ਸਤਿਗੁਰੂ ਜੀ ਜਿਹੜਾ ਵੀ ਬਚਨ ਕਰਦੇ ਨੇ ਭਾਈ ਸ੍ਰੀ ਚੰਦ ਨੂੰ, ਭਾਈ ਲਖਮੀ ਦਾਸ ਨੂੰ, ਤੇ ਉਹ ਅੱਗੋਂ ਦੁਨੀਆਦਾਰੀ ਵਾਲੀ ਦ੍ਰਿਸ਼ਟੀ ਨਾਲ ਉੱਤਰ ਦਿੰਦੇ ਨੇ ਵੀ ਸਾਡਾ ਬਾਪੂ ਹੈ, ਸਾਡਾ ਪਿਤਾ ਹੈ। ਮਹਾਰਾਜ ਕਟੋਰਾ ਚਿੱਕੜ ਵਿੱਚ ਸੁੱਟ ਕੇ ਕਹਿੰਦੇ ਨੇ, ਸ੍ਰੀ ਚੰਦਾ ਕਟੋਰਾ ਕੱਢ ਕੇ ਲਿਆ। ਆਖਣ ਲੱਗੇ, ਪਿਤਾ ਜੀ ਕਟੋਰਿਆਂ ਦੀ ਕਮੀ ਹੈ ਆਪਣੇ ਘਰ ਵਿੱਚ, ਆ ਕੱਪੜੇ ਬੜੇ ਕੀਮਤੀ ਨੇ, ਗੰਦੇ ਹੋ ਜਾਣਗੇ, ਕਟੋਰੇ ਤਾਂ ਬੜੇ ਨੇ, ਲਖਮੀ ਦਾਸ ਤੂੰ ਕੱਢ ਕੇ ਲਿਆ। ਕਹਿਣ ਲੱਗੇ, ਵੱਡੇ ਭਰਾ ਤਾਂ ਜੀ ਠੀਕ ਕਹਿੰਦੇ ਨੇ, ਕਿਉਂਕਿ ਉਹ ਦ੍ਰਿਸ਼ਟੀ ਜਿਹੜੀ ਹੈ ਉਹ ਪੁੱਤਰਾਂ ਵਾਲੀ, ਉਹ ਪੁੱਤਰ ਦੀ ਦ੍ਰਿਸ਼ਟੀ ਤੋਂ ਵੇਖਦੇ ਨੇ ਸਾਡਾ ਪਿਤਾ। ਮਾਂ ਬਾਪ ਵੇਖਦੇ ਨੇ ਸਾਡਾ ਪੁੱਤਰ ਹੈ, ਪੁੱਤਰ ਵੇਖਦੇ ਨੇ ਸਾਡਾ ਪਿਤਾ ਹੈ, ਤੇ ਕਹਿੰਦੇ ਬਨ ਕਾ ਭਾਈ, ਬੱਬੇ ਤੋਂ ਬੇਬੇ ਤੇ ਨੰਨੇ ਤੋਂ ਨਾਨਕੀ ਜੀ, ਉਹ ਕਹਿੰਦੇ ਬੇਬੇ ਨਾਨਕੀ ਦੀ ਦ੍ਰਿਸ਼ਟੀ ਤੋਂ ਕੋਈ ਨਹੀਂ ਜੇ ਤੱਕਦਾ। ਲੋਕਾਂ ਦੇ ਵਿੱਚ ਰੌਲਾ ਪੈ ਗਿਆ। ਉਹ ਕਹਿਣ ਲੱਗੇ ਕਿ ਨਾਨਕ ਵੇਈਂ ਦੇ ਵਿੱਚ ਡੁੱਬ ਗਿਆ। ਜਿਹੜੇ ਪ੍ਰੇਮ ਕਰਨ ਵਾਲੇ ਨੇ ਉਹ ਵੀ ਬੈਰਾਗ ਵਿੱਚ ਰੋਣ, ਜਿਹੜੇ ਈਰਖਾ ਕਰਨ ਵਾਲੇ ਨੇ ਉਹਨਾਂ ਨੇ ਤੇ ਫਿਰ ਖੁਸ਼ ਹੋਣਾ ਹੀ ਸੀ। ਨਾਨਕ ਡੁੱਬ ਗਿਆ। ਬੇਬੇ ਨਾਨਕੀ ਜੀ ਦੇ ਕੋਲ ਆਏ, ਬੇਬੇ ਜੀ ਤੁਹਾਡਾ ਵੀਰ ਡੁੱਬ ਗਿਆ। ਤੇ ਬੇਬੇ ਜੀ ਕਹਿੰਦੇ ਨੇ, ਭੋਲਿਓ ਲੋਕੋ ਐਵੇਂ ਘਬਰਾਓ ਨਾ, ਮੇਰਾ ਵੀਰ ਡੁੱਬਿਆਂ ਹੋਇਆਂ ਨੂੰ ਤਾਰਨ ਆਇਆ ਹੈ, ਮੇਰਾ ਵੀਰ ਕਦੇ ਨਹੀਂ ਡੁੱਬ ਸਕਦਾ।
ਇਹ ਦ੍ਰਿਸ਼ਟੀ ਕੇਵਲ ਬੇਬੇ ਨਾਨਕੀ ਜੀ ਦੇ ਕੋਲ ਹੈ। ਬੇਬੇ ਨਾਨਕੀ ਜੀ ਧਰਵਾਸ ਦਿੰਦੇ ਨੇ ਸਾਰਿਆਂ ਨੂੰ। ਤੇ ਕਵੀ ਬਾਲਮ ਕਹਿੰਦਾ ਹੈ ਕਿ ਕਤ ਕਾ ਪੂਤ ਸਲ ਕਾ ਪਿਤਾ ਬਨ ਕਾ ਭਾਈ ਸਭੈ ਜਗ ਗਾਇਓ। ਫਿਰ ਅੱਗੋਂ ਕਹਿੰਦੇ ਮਰਬ ਕਾ ਰੱਬ, ਮੰਮੇ ਤੋਂ ਭਾਈ ਮਰਦਾਨਾ ਜੀ, ਬਾਬੇ ਦਾ ਰਬਾਬੀ ਰੱਬ ਆਪ ਪਿੰਨੀ ਤਾਰ ਜੀ ਦੀ, ਨਾਮ ਮਰਦਾਨਾ ਜਗ ਤਾਰਨੇ ਬਹਾਨਾ ਸੀ। ਉਹ ਵਾਰ-ਵਾਰ ਇਹ ਸਾਖੀਆਂ ਸੁਣਦੇ ਆ ਨਾ, ਭੁੱਖ ਲੱਗ ਗਈ, ਪਿਆਸ ਲੱਗ ਗਈ। ਇੱਕ ਵਾਰ ਭਾਈ ਮਰਦਾਨਾ ਜੀ ਰੁੱਸ ਪਏ ਬਾਬਾ ਜੀ ਦੇ ਨਾਲ, ਆਖਣ ਲੱਗੇ ਬਾਬਾ ਜੀ ਮੇਰੀ ਤੁਹਾਡੇ ਨਾਲ ਨਹੀਂ ਨਿਭਣੀ, ਮੈਨੂੰ ਛੁੱਟੀ ਦਿਓ, ਮੈਂ ਘਰ ਨੂੰ ਜਾਵਾਂ। ਤੇ ਇੱਕੋ ਇੱਕ ਦੁਨੀਆ ਦੇ ਵਿੱਚ ਮਹਾਂਪੁਰਖ ਹੋਏ ਨੇ ਭਾਈ ਮਰਦਾਨਾ ਜੀ, ਜਿਹਨੂੰ ਗੁਰੂ ਨਾਨਕ ਨੇ ਆਖਿਆ ਸੀ ਮਰਦਾਨਿਆਂ ਤੇਰੇ ਬਗੈਰ ਮੇਰਾ ਸਰਦਾ ਨਹੀਂ। ਕੋਈ ਹੈ ਦੁਨੀਆ 'ਚ ਜਿਹਨੂੰ ਗੁਰੂ ਕਵੇ ਤੇਰੇ ਬਿਨਾਂ ਨਹੀਂ ਸਰਦਾ? ਮਹਾਰਾਜ ਕਹਿੰਦੇ ਮਰਦਾਨਿਆਂ ਤੇਰੇ ਬਗੈਰ ਨਹੀਂ ਸਰਦਾ। ਤੇ ਬਾਬਾ ਜੀ ਪੁੱਛਦੇ ਨੇ ਮਰਦਾਨਿਆਂ ਗੱਲ ਤੇ ਦੱਸ। ਆਖਣ ਲੱਗਾ ਮਹਾਰਾਜ ਮੈਨੂੰ ਭੁੱਖ ਲੱਗਦੀ, ਮੈਨੂੰ ਤੇਹ ਲੱਗਦੀ, ਮੈਨੂੰ ਨੀਂਦ ਆਉਂਦੀ, ਥਕਾਵਟ ਹੋ ਜਾਂਦੀ। ਮਹਾਰਾਜ ਆਪ ਤਾਂ ਸ਼ਬਦ ਦੇ ਆਧਾਰ ਤੇ ਹੋ, ਜਾਂ ਤੇ ਮੈਨੂੰ ਵੀ ਆਪਣੇ ਵਰਗਾ ਬਣਾਓ ਤੇ ਜਾਂ ਫਿਰ ਛੁੱਟੀ ਦੇ ਦਿਓ। ਮਹਾਰਾਜ ਜੀ ਬੜੇ ਪ੍ਰੇਮ ਨਾਲ ਲਾਡ ਨਾਲ ਕਹਿੰਦੇ ਨੇ ਮਰਦਾਨਿਆਂ ਤੇਰੀ ਭੁੱਖ, ਤੇਰੀ ਤ੍ਰੇਹ, ਤੇਰੀ ਨੀਂਦ, ਤੇਰੀ ਥਕਾਵਟ ਅਸਲ ਵਿੱਚ ਤੇਰਾ ਅਵਗੁਣ ਨਹੀਂ, ਅਸਲ ਵਿੱਚ ਇਹ ਪਰਮੇਸ਼ਰ ਦਾ ਕਰਤੇ ਪੁਰਖ ਦਾ ਜਗਤ ਤੇ ਪਰ ਉਪਕਾਰ ਹੈ। ਮਰਦਾਨਿਆਂ ਜੇ ਤੈਨੂੰ ਤੇਹ ਨਾ ਲੱਗੇ ਤੇ ਵਲੀ ਕੰਧਾਰੀ ਦਾ ਹੰਕਾਰ ਕਿੱਦਾਂ ਟੁੱਟੇ? ਮਰਦਾਨਿਆਂ ਜੇ ਤੈਨੂੰ ਭੁੱਖ ਨਾ ਲੱਗੇ ਤੇ ਉਹ ਕੌਡੇ ਵਰਗੇ ਰਾਖਸ਼ ਦਾ ਤੇ ਸੱਜਣ ਵਰਗੇ ਠੱਗ ਦਾ ਉਧਾਰ ਕਿਵੇਂ ਹੋਵੇ? ਮਰਦਾਨਿਆਂ ਜੇ ਤੈਨੂੰ ਨੀਂਦ ਨਾ ਆਵੇ ਤੇ ਨੂਰ ਸ਼ਾਹ ਜਾਦੂਗਰਨੀ ਦਾ ਉਧਾਰ ਕਿਵੇਂ ਹੋਵੇ? ਬਾਬੇ ਦਾ ਰਬਾਬੀ ਰੱਬ ਆਪ ਭਿੰਨੀ ਤਾਰ ਜੀ ਦੀ, ਨਾਮ ਮਰਦਾਨਾ ਜੱਗ ਤਾਰਨੇ ਬਹਾਨਾ। ਸਾਧ ਸੰਗਤ ਜੀ, ਮਰਬ ਕਾ ਰੱਬ ਮੰਮੇ ਤੋਂ ਮਰਦਾਨਾ, ਰਾਰੇ ਤੋਂ ਰਾਏ ਬੁਲਾਰ ਕਹਿੰਦੇ ਨੇ, ਉਹਨੂੰ ਹੀ ਸੱਪ ਦੀ ਛਾਂ ਨਜ਼ਰ ਆਈ ਨਾ, ਖੇਤ ਚਰੇ ਹਰੇ ਕੀਤੇ ਉਹਨੂੰ ਹੀ ਨਜ਼ਰ ਆਏ ਨਾ। ਤੇ ਉਸੇ ਨੇ ਆਖਿਆ ਸੀ ਕਿ ਇਹ ਮੇਰਾ ਨਗਰ ਗੁਰੂ ਨਾਨਕ ਦਾ ਕਰਕੇ ਵਸਦਾ। ਰਾਏ ਭੋਏ ਦੀ ਤਲਵੰਡੀ ਦਾ ਨਾਮ ਉਹਨੇ ਕਰ ਦਿੱਤਾ ਸੀ ਨਨਕਾਣਾ ਸਾਹਿਬ। ਮਰਬ ਕਾ ਰੱਬ, ਮੰਮਾ ਰਾਰਾ ਤੇ ਬੱਬਾ, ਬੱਬੇ ਤੋਂ ਭਾਈ ਬਾਲਾ। ਸਾਧ ਸੰਗਤ ਜੀ ਅੱਗੇ ਚੱਲੀਏ, ਉਹ ਕਹਿੰਦਾ ਹੈ ਕਿ ਪੰਮ ਕਾ ਗੁਰੂ, ਪੰਮ ਪੱਪਾ ਤੇ ਮੰਮਾ, ਪੱਪੇ ਤੋਂ ਪੰਡਿਤ ਤੇ ਮੰਮੇ ਤੋਂ ਮੌਲਵੀ। ਪੰਡਿਤ ਦੇ ਕੋਲ ਬਿਠਾਇਆ ਪੜਨ ਵਾਸਤੇ। ਜਦੋਂ ਤਕਾਲਾਂ ਨੂੰ ਆਏ ਨੇ ਤੇ ਕੀ ਵੇਂਹਦੇ ਨੇ, ਗੁਰੂ ਨਾਨਕ ਨੂੰ ਉੱਚੀ ਥਾਂ ਤੇ ਬਿਠਾਇਆ ਹੈ ਬਾਲ ਲੀਲਾ, ਤੇ ਪੰਡਿਤ ਨੀਵੀਂ ਜਗ੍ਹਾ ਬੈਠਾ ਹੈ। ਜਦੋਂ ਜਾ ਕੇ ਪਿਤਾ ਜੀ ਵੇਖਦੇ ਨੇ, ਪੰਡਿਤ ਜੀ ਆਹ ਕੀ? ਉਹ ਕਹਿੰਦੇ ਨੇ ਕਿ ਹੇ ਮਹਿਤਾ ਜੀ, ਆਪਣੇ ਪੁੱਤਰ ਨੂੰ ਸਾਡੇ ਕੋਲ ਰੋਜ਼ ਲਿਆਇਆ ਕਰੋ, ਪਰ ਇੱਕ ਗੱਲ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਇਹਨੂੰ ਪੜ੍ਹਾ ਨਹੀਂ ਸਕਦੇ, ਅਸਲ ਵਿੱਚ ਇਹ ਸਾਨੂੰ ਪੜ੍ਹਾਉਣ ਵਾਸਤੇ ਆਇਆ।
ਅਸੀਂ ਕੌਣ ਪੜ੍ਹਾਉਣ ਵਾਲੇ, ਇਹ ਸਾਨੂੰ ਪੜ੍ਹਾਉਣ ਆਇਆ। ਪੰਡਤ ਨੇ ਵੀ ਗੁਰੂ ਬਣਾ ਲਿਆ ਤੇ ਮੰਮੇ ਤੋਂ ਮੌਲਵੀ, ਉਹ ਮੌਲਵੀ ਦੇ ਕੋਲ ਛੱਡ ਕੇ ਆਏ ਨੇ। ਤੇ ਇਸੇ ਤਰ੍ਹਾਂ ਗੋਪਾਲ ਪਾਧੇ ਦੀ ਤਰ੍ਹਾਂ ਸਾਧ ਸੰਗਤ ਜੀ ਅੱਗੇ ਮੌਲਵੀ ਸਾਹਿਬ ਕੁਤਬੁਦੀਨ ਸਾਹਿਬ ਉਹ ਵੀ ਕਹਿੰਦੇ ਨੇ ਅਸਲ ਦੇ ਵਿੱਚ ਮੈਂ ਇਹਨਾਂ ਦਾ ਵਿਦਿਆਰਥੀ ਬਣ ਗਿਆ, ਇਹ ਮੈਨੂੰ ਪੜ੍ਹਾਉਣ ਵਾਲੇ ਨੇ, ਇਹਨਾਂ ਨੂੰ ਕੌਣ ਪੜ੍ਹਾ ਸਕਦਾ। ਮਰਬ ਕਾ ਰੱਬ ਪੰਮ ਕਾ ਗੁਰੂ, ਅੱਗੇ ਉਹ ਕਹਿੰਦੇ ਨੇ ਤੀਨ ਦੱਦੈ ਜਿਸ ਸੀਸ ਝੁਕਾਇਓ। ਤੇ ਆਪਾਂ ਬਚਨ ਭਾਈ ਗੁਰਦਾਸ ਜੀ ਦਾ ਪੜ੍ਹਦੇ ਹਾਂ, ਗੜ ਬਗਦਾਦ ਨਿਵਾਏ ਕੈ ਮੱਕਾ ਮਦੀਨਾ ਸਭੈ ਨਿਵਾਇਆ, ਸਿੱਧ 84 ਮੰਡਲੀ ਖਟ ਦਰਸ਼ਨ ਪਾਖੰਡ ਜਣਾਇਆ, ਜਿੱਤੀ ਨਵਖੰਡ ਮੇਦਨੀ ਸਤ ਨਾਮ ਦਾ ਚੱਕਰ ਫਿਰਾਇਆ, ਦੇਵ ਦਾਨੋ ਰਾਖਸ਼ ਦੈਂਤ ਸਭ ਤੀਨ ਦੱਦੈ ਜਿਸ ਸੀਸ ਝੁਕਾਇਓ। ਦੇਵ ਦਾਨਵ ਰਾਖਸ਼ ਦੈਂਤ ਸਭ ਚਿੱਤ ਗੁਪਤ ਸਭ ਚਰਨੀ ਲਾਇਆ, ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਕਹਿਣ ਲੱਗੇ ਸਾਰਿਆਂ ਨੇ ਸੀਸ ਝੁਕਾ ਦਿੱਤਾ। ਤੇ ਅੱਗੇ ਜਾ ਕੇ ਫਿਰ ਉਹ ਬਚਨ ਬੜਾ ਪਿਆਰਾ ਕਰਦੇ, ਉਹ ਕਹਿੰਦੇ ਤੀਨ ਸਸੈ ਪੱਗ ਚਾਟਤ ਜਾ ਕੈ ਜਾ ਕਾ ਰੱਦ ਨੇ ਵੀ ਭੈ ਖਾਇਓ। ਰੱਦ ਰਾਰਾ ਤੇ ਦੱਦਾ ਰੈਣ ਤੇ ਦਿਨ, ਰਾਤ ਦੇ ਦਿਨ ਗੁਰੂ ਨਾਨਕ ਤੇਰੇ ਭੈ ਵਿੱਚ ਨੇ। ਤੇ ਕਹਿੰਦੇ ਤਿੰਨੇ ਹੀ ਸੱਸੇ, ਸੱਸੇ ਤੋਂ ਸੋਮ ਚੰਦਰਮਾ, ਸੱਸੇ ਤੋਂ ਸ੍ਰਿਸ਼ਟੀ, ਸੱਸੇ ਤੋਂ ਸ਼ੇਸ਼ ਨਾਗ, ਕਹਿੰਦੇ ਇਹਨਾਂ ਨੇ ਤੁਹਾਡੇ ਚਰਨ ਚੱਟੇ ਨੇ, ਇਹ ਤੁਹਾਡੇ ਚਰਨਾਂ ਦੇ ਸੇਵਾਦਾਰ ਬਣ ਗਏ ਨੇ। ਤੇ ਫਿਰ ਉਹ ਕਿਸੇ ਨੇ ਜਿਵੇਂ ਕਹਿੰਦੇ ਪੁੱਛਿਆ ਵੀ ਤੂੰ ਕੀ ਮੰਨਦਾ ਹੈ? ਉਹ ਕਹਿੰਦਾ ਸੱਤ ਸੱਤ ਕਾ ਮਾਲਕ ਬਾਲਮ ਖਾਲਕ ਨਾਨਕ ਬਨ ਕਰ ਆਇਓ। ਉਹ ਕਹਿੰਦਾ 14 ਤਬਕਾਂ ਦਾ ਮਾਲਕ ਜਿਹੜਾ ਹੈ, ਰੱਬ ਜਿਹੜਾ ਹੈ, ਅਕਾਲ ਪੁਰਖ ਅੱਲਾ ਜਿਹੜਾ ਹੈ, ਉਹ ਆਪ ਨਾਨਕ ਦਾ ਰੂਪ ਧਾਰ ਕੇ ਜਗਤ ਵਿੱਚ ਆਇਆ। ਅੱਜ ਉਹ ਦਿਨ ਹੈ ਜਦੋਂ ਬਚਨ ਆਪਾਂ ਪੜ੍ਹਦੇ ਹਾਂ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ।